ਨਸ਼ਾ ਲਿਆਣ, ਆਉਣ ਜਾਣ ਕਰਨ ਨਸ਼ਾ ਨਹੀਂ ਰੁਕਣਾ। ਨਸ਼ਾ ਜਿੰਨਾ ਚਿਰ ਬੱਚਿਆਂ ਨੂੰ ਕੰਮ ਨਹੀਂ ਮਿਲਦਾ, ਜਿੰਨਾ ਚਿਰ ਬੱਚੇ ਆਹਰੇ ਨਹੀਂ ਲੱਗਦੇ, ਤੁਹਾਡਾ ਨਸ਼ਾ ਨਹੀਂ ਖਤਮ ਹੋ ਸਕਦਾ। ਸਾਨੂੰ ਹਰ ਬੰਦਾ ਲਾਰੇ ਲਾ ਰਿਹਾ, ਚਾਹੇ ਹੁਣ ਵੀ ਇਲੈਕਸ਼ਨ ਦਾ ਦੌਰ ਆ ਜਾਣਾ, ਹੁਣ ਤੁਹਾਡਾ 6 ਮਹੀਨੇ ਬਾਅਦ ਸ਼ੁਰੂ ਹੋ ਜਾਣਾ ਨਾ, ਵੱਡੇ ਵੱਡੇ ਸਾਨੂੰ ਸੁਪਨੇ ਵਿਖਾਏ ਜਾਣੇ ਨੇ, ਮੈਂ ਤੁਹਾਡੇ ਲਈ ਆਹ ਕਰੂੰਗਾ, ਮੈਂ ਤੁਹਾਡੇ ਲਈ ਆਹ ਕਰੂੰਗਾ। ਕਰਨਾ ਕਿਸੇ ਨੇ ਵੀ ਕੁਝ ਨਹੀਂ। ਕਹਿੰਦੇ ਆ ਨਾ ਕਿ ਜੇ ਚੰਨ ਤੇਰੀ ਇੰਜ ਹੀ ਪੂਰੀ ਪੈਂਦੀ ਹੈ, ਪਾ ਲੈ ਤੈਥੋਂ ਜਿੰਨੀ ਦੂਰੀ ਪੈਂਦੀ ਹੈ। ਪਹਿਲਾਂ ਤੋੜ ਨਿਭਾਉਣ ਦੇ ਵਾਅਦੇ ਕਰਦੇ ਨੇ, ਮਗਰੋਂ ਖੌਰੇ ਕੀ ਮਜਬੂਰੀ ਪੈਂਦੀ ਹੈ। ਜਿੰਨਾ ਚਿਰ ਤੇ ਮਤਲਬ ਕੱਢਣਾ, ਸਾਨੂੰ ਲਾਰੇ ਲਾਏ ਜਾਂਦੇ ਨੇ, ਸਾਨੂੰ ਸੁਪਨੇ ਵਿਖਾਏ ਜਾਂਦੇ ਨੇ, ਉਸ ਤੋਂ ਵਾਅਦਾ ਕੀ ਕੀਤਾ ਜਾਂਦਾ? ਅੱਜ ਪੰਜਾਬ ਕੋਈ ਤਰੱਕੀ ਕਰ ਰਿਹਾ ਇਹਨਾਂ ਦੇ ਰਾਜ ਦੇ ਵਿੱਚ? ਅੱਜ ਪੰਜਾਬ ਨਾਲ ਵਿਤਕਰਾ ਨਹੀਂ ਹੋ ਰਿਹਾ? ਅੱਜ ਪੰਜਾਬ ਨੂੰ ਲੁੱਟਿਆ ਨਹੀਂ ਜਾ ਰਿਹਾ? ਅੱਜ ਪੰਜਾਬ ਦੇ ਵਿੱਚ ਕਿਹੜਾ ਮਾਫੀਆ ਬੰਦ ਹੋਇਆ? ਸਿਰਫ ਸਾਨੂੰ ਸੁਪਨੇ ਵਿਖਾਏ ਜਾਂਦੇ ਨੇ। ਸਾਨੂੰ ਇੱਕ ਉਲਝਾ ਕੇ ਰੱਖ ਦਿੱਤਾ ਗਿਆ ਕਿ ਜਿਹੜਾ ਤਬਕਾ ਬਹੁਤਾ ਗਰੀਬ ਹੈ, ਉਹਨਾਂ ਨੂੰ ਬਿਜਲੀ ਫ੍ਰੀ ਦੇ ਦਿਓ, ਉਹਨਾਂ ਨੂੰ ਆਟਾ ਫ੍ਰੀ ਦੇ ਦਿਓ, ਉਹਨਾਂ ਨੂੰ ਬੱਸਾਂ ਦੇ ਸਫ਼ਰ ਫ੍ਰੀ ਦੇ ਦਿਓ ਤੇ ਉਹ ਅੱਖਾਂ ਬੰਦ ਕਰਕੇ ਸਾਨੂੰ ਵੋਟ ਪਾ ਦੇਣਗੇ। ਇਹ ਤਰੱਕੀ ਹੈ ਪੰਜਾਬ ਦੀ? ਕਹਿੰਦੇ ਨਾ ਸੁਖਬੀਰ, ਅਕਾਲੀ ਦਲ ਵੇਲੇ ਬੜੀ ਤਰੱਕੀ ਹੋਈ, ਬਹੁਤ ਸਾਰੇ ਲੋਕ ਕਹਿੰਦੇ ਨੇ। ਤਰੱਕੀ ਕਿਹਨੂੰ ਕਹਿੰਦੇ ਹੋ ਤੁਸੀਂ? ਸੜਕਾਂ ਨੂੰ? ਤਰੱਕੀ ਕਿਹਨੂੰ ਕਹਿੰਦੇ ਹੋ? ਪੁਲਾਂ ਨੂੰ? ਇਹ ਕੰਸਟਰਕਸ਼ਨ ਹੈ, ਡਿਵੈਲਪਮੈਂਟ ਨਹੀਂ ਹੈ। ਡਿਵੈਲਪਮੈਂਟ ਹਿਊਮਨ ਹੋਣੀ ਚਾਹੀਦੀ ਹੈ। ਤੁਹਾਡਾ ਮੈਡੀਕਲ, ਤੁਹਾਡੀ ਐਜੂਕੇਸ਼ਨ, ਤੁਹਾਡਾ ਰੁਜ਼ਗਾਰ, ਇਹਨਾਂ ਚੀਜ਼ਾਂ ਦੇ ਉੱਤੇ ਤਾਂ ਕੋਈ ਫੋਕਸ ਹੀ ਨਹੀਂ ਕਰ ਰਿਹਾ।